ਹੈਲੋ ਐਵਰੀਵਨ, ਹੈਲੋ, ਕਿੱਦਾਂ ਸਾਰੇ? ਠੀਕ ਹੀ ਹੋਵੋਗੇ। ਤਾਂ ਅੱਜ ਮੈਂ ਤੁਹਾਨੂੰ ਹਰੇਕ video ਦੇ ਵਿੱਚ ਦੱਸਦੀ ਹੁੰਦੀ ਹਾਂ, ਮੈਂ ਘਰੇ ਪੇਂਟ ਕਰਦੀ ਹਾਂ, ਜਿਹੜੇ ਸੂਟਾਂ ਦੇ ਉੱਪਰ ਪੇਂਟ ਕਰਦੀ ਹਾਂ। ਸੋ ਅੱਜ ਮੈਂ ਸੋਚਿਆ ਵੀ ਨਵਾਂ ਸਟਾਕ ਆ ਚੁੱਕਿਆ ਹੈ, ਮਤਲਬ ਕਿ ਨਵੀਆਂ ਚੀਜ਼ਾਂ ਮੈਂ ਜੋ ਆਰਡਰ ਕੀਤੀਆਂ ਸੀ, ਪੇਂਟ ਵਗੈਰਾ, ਉਹ ਆ ਚੁੱਕਿਆ ਉਹ। ਤਾਂ ਮੈਂ ਸੋਚਿਆ ਇੱਕ ਵੀਡੀਓ ਬਣਾਈ ਜਾਵੇ ਜਿਹਦੇ ਵਿੱਚ ਮੈਂ ਤੁਹਾਨੂੰ ਦਿਖਾਵਾਂ ਵੀ ਮੈਂ ਆਪਣੇ ਘਰ ਵਿੱਚ ਆਫਲਾਈਨ ਕੀ ਕੁਝ ਕਰਦੀ ਹਾਂ। ਤਾਂ ਆਹ ਮੈਂ ਸੂਟ ਹੈ ਜਿਹੜਾ ਕੀ ਆ ਮੈਂ ਪੇਂਟ ਕੀਤਾ ਹੋਇਆ, ਇਹਦੇ ਦੋਨੋਂ ਸਾਈਡ ਘੇਰਿਆਂ ਦੇ ਉੱਪਰ ਲਾਈਨ ਵੇਲ ਬਣਾਈ ਹੋਈ ਹੈ ਨੀਚੇ ਤੋਂ ਉੱਪਰ ਤੱਕ। ਇੱਧਰਲੀ ਸਾਈਡ ਵੀ ਇੱਦਾਂ ਹੀ ਹੈ, ਇੱਧਰ ਵੀ ਨੀਚੇ ਤੋਂ ਉੱਪਰ ਤੱਕ ਵਾਈਟ ਤੇ ਪਿੰਕ ਜਿਹੜਾ ਕਿ ਮਿਕਸ ਕਰਕੇ ਮੈਂ ਇਹ ਜਿਹੜੀ ਵੇਲ ਬਣਾਈ ਹੋਈ ਹੈ। ਸੋ ਅੱਜ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਵੀ ਇਕੱਲੇ ਮਤਲਬ ਕਿ ਜੇ ਆਪਾਂ ਪੇਂਟ ਕਰਦੇ ਹਾਂ ਤਾਂ ਜੇ ਤੁਹਾਨੂੰ ਉਹਦੇ ਨਾਲ ਵਧੀਆ ਨਹੀਂ ਲੱਗਦਾ ਵੀ ਇਹ ਪੇਂਟ ਸੋਹਣਾ ਨਹੀਂ ਹੋਇਆ, ਤਾਂ ਹੁਣ ਇੱਕ ਬਹੁਤ ਹੀ ਵਧੀਆ ਚੀਜ਼ ਆ ਚੁੱਕੀ ਹੈ। ਇਹ ਹੁਣ ਮਾਰਕੀਟ ਦੇ ਵਿੱਚ ਵੀ ਬਹੁਤ ਵਧੀਆ ਤਰੀਕੇ ਨਾਲ ਅਵੇਲੇਬਲ ਹੈਗੀ ਹੈਗੀ। ਤਾਂ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿਹੜੀ ਚੀਜ਼ ਨਵੀਂ ਆ ਚੁੱਕੀ ਆ। ਤੁਸੀਂ YouTube 'ਤੇ ਬਹੁਤ ਸਾਰੀਆਂ ਵੀਡੀਓਜ਼ ਵੇਖਦੇ ਹੋਵੋਗੇ ਜਿਹਦੇ ਵਿੱਚ ਤੁਹਾਨੂੰ ਦੱਸਿਆ ਜਾਂਦਾ ਵੀ ਬਿਨਾਂ ਧਾਗੇ ਤੋਂ ਤੁਸੀਂ ਕਿਵੇਂ, ਮਤਲਬ ਕਿ ਬਿਨਾਂ ਧਾਗੇ ਤੁਸੀਂ ਕਿਵੇਂ ਕੋਈ ਵੀ ਪੇਂਟ ਕਰ ਸਕਦੇ ਆ। ਦੇਖੋ, ਆਹ ਜੋ ਵੀ ਇਹਦੇ ਤੋਂ ਉੱਪਰ ਪ੍ਰਿੰਟ ਹੈਗਾ ਵੀ ਕੀ ਐਵੇਂ ਲੱਗਦਾ ਪਿਆ ਜਿਵੇਂ ਕਿ ਧਾਗੇ ਦਾ ਪੇਂਟ ਹੁੰਦਾ ਹੈਗਾ। ਸੋ ਇਸ ਦੇ ਨਾਲ ਤੁਸੀਂ ਕਰ ਸਕਦੇ ਹੋ ਇੱਦਾਂ ਦੀ ਪੇਂਟਿੰਗ। ਹੁਣ ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਪੇਂਟ ਕੀਤਾ, ਦੇਖੋ ਹੁਣ ਆਹ ਪੇਂਟ ਕੀਤਾ ਹੋਇਆ, ਬਟ ਲੱਗ ਰਿਹਾ ਥੋੜ੍ਹਾ ਥੋੜ੍ਹਾ ਰਫ, ਜਿਹਦੇ ਨਾਲ ਕੀ ਥੋੜ੍ਹੀ ਜਿਹੀ ਪੇਂਟਿੰਗ 'ਚ ਵੀ ਪ੍ਰੋਬਲਮ ਆਉਂਦੀ ਆ। ਬਟ ਤੁਸੀਂ ਟੈਨਸ਼ਨ ਨਹੀਂ ਲੈਣੀ, ਇਹਦਾ ਵੀ ਸੋਲਿਊਸ਼ਨ ਹੁਣ ਮੈਂ ਤੁਹਾਨੂੰ ਦੱਸ ਦਿੰਦੀ ਹੈਗੀ। ਜ਼ਿਆਦਾਤਰ ਅਸੀਂ ਸੂਟ ਪੇਂਟ ਇੱਦਾਂ ਹੀ ਕਰਦੇ ਆਂਗੇ। ਹੁਣ ਆਹ ਦੇਖੋ, ਮੈਂ ਇਹ ਗਲਿਟਰ ਹੀ ਆ, ਮਤਲਬ ਕਿ ਇਹਦੇ ਵਿੱਚ ਦੇਖੋ ਇੱਕ ਪਾਊਚ ਆ, ਵੇਖੋ ਲਿਖਿਆ ਹੋਇਆ ਇੱਥੇ ਗਲਿਟਰ ਆਊਟਲਾਈਨਸ ਲਾਈਨਰ ਗਲਿਟਰ, ਤੇ ਆਹ ਆਊਟਲਾਈਨਰਸ ਇਹ ਕਲਰਸ ਨੇ। ਇਹ ਕੀ ਆ, ਮੈਂ ਮੀਸ਼ੋ ਤੋਂ ਮੰਗਵਾਏ ਹੋਏ ਨੇ, ਇਹ ਅੱਜ ਹੀ ਆਏ ਹੋਏ, ਤਾਂ ਮੈਂ ਵੀਡੀਓ ਬਣਾ ਰਹੀ ਹਾਂ। ਸੋ ਅੱਜ ਮੈਂ ਇਸ ਕੁੜਤੀ ਦੇ ਉੱਪਰ ਪੇਂਟ ਕਰਨ ਜਾ ਰਹੀ ਹਾਂ। ਜੇ ਪੇਂਟ ਤਾਂ ਹੋਇਆ ਹੀ ਹੋਇਆ ਵੈਸੇ ਤੁਹਾਨੂੰ ਦੇਖ ਹੀ ਰਿਹਾ, ਬਟ ਇਹਦੇ ਸਾਈਡ ਸਾਈਡ 'ਤੇ ਮੈਂ ਗਲਿਟਰ ਕਰ ਰਹੀ ਹਾਂ ਫਲਾਵਰਸ ਦੇ ਉੱਪਰ, ਜਿਹਦੇ ਨਾਲ ਕਿ ਇਹਦੀ ਬਹੁਤ ਵਧੀਆ ਸ਼ਾਈਨ ਹੋਏਗਾ, ਫਲਾਵਰ ਸ਼ਾਈਨ ਹੋਏਗਾ, ਨਾਲ ਨਾਲ ਇਹਦੀ ਲੁੱਕ ਉਸ ਤੋਂ ਵੀ ਬਿਊਟੀਫੁਲ ਹੋਵੇਗੀ। ਸੋ ਇਹ ਸਾਡੇ ਕਸਟਮਰ ਦਾ ਸੂਟ ਹੈਗਾ ਜਿਹੜਾ ਕਿ ਮੈਂ ਪੇਂਟ ਕਰ ਚੁੱਕੀ ਹਾਂ, ਬਹੁਤ ਟਾਈਮ ਤੋਂ ਪੇਂਟ ਕੀਤਾ ਹੋਇਆ, ਬਟ ਅੱਜ ਇਹਦੀ ਜੋ ਕਿ ਆਊਟਲਾਈਨਿੰਗ ਕਰਦੇ ਹਾਂ ਆਪਾਂ। ਇਹਦੀ ਆਊਟਲਾਈਨਿੰਗ ਮੈਂ ਕਰ ਰਹੀ ਹਾਂ ਵਾਈਟ ਨਾਲ, ਕਿਉਂਕਿ ਪਿੰਕ ਦੇ ਵਿੱਚ ਵਾਈਟ ਹੀ ਸੋਹਣਾ ਲੱਗੇਗਾ। ਹਾਂਜੀ, ਹੁਣ ਮੈਂ ਤੁਹਾਨੂੰ ਪੇਂਟ ਇਹ ਦੱਸਣ ਜਾ ਰਹੀ ਹਾਂ ਵੀ ਇਹ ਕਿੱਦਾਂ ਆਪਾਂ ਵਰਕ ਕਰਾਂਗੇ ਇਹਦੇ ਨਾਲ। ਦੇਖੋ, ਧਿਆਨ ਨਾਲ ਥੋੜ੍ਹਾ ਜਿਹਾ ਦੇਖਣਾ ਗਾ ਵੀ ਕਿੱਦਾਂ ਆਪਾਂ ਇਹਦੇ ਨਾਲ ਕਰ ਸਕਦੇ ਆਂਗੇ। ਤੇ ਤੁਸੀਂ ਬਹੁਤ ਧਿਆਨ ਨਾਲ ਵੇਖੋਗੇ ਵੀ ਪਹਿਲਾਂ ਕਿੱਦਾਂ ਦਾ ਫਲਾਵਰ ਲੱਗ ਰਿਹਾ ਸੀ, ਉਸ ਤੋਂ ਬਾਅਦ ਕਿੱਦਾਂ ਦਾ ਲੱਗੇਗਾ। ਇਹ ਕੀ ਹੈ ਜੀ, ਇੱਕ ਪੈਨਸਿਲ ਦੀ ਤਰ੍ਹਾਂ, ਮਤਲਬ ਪੈਨਸਿਲ ਵੀ ਕਹਿ ਦਿਓ ਵੀ ਥੋੜ੍ਹਾ ਜਿਹਾ ਹੁੰਦਾ ਪੈਨਸਿਲ ਨਾਲ ਟਫ, ਬਟ ਇਹ ਜੇ ਤੁਸੀਂ ਮੰਗਵਾ ਲਓਗੇ ਤਾਂ ਤੁਹਾਨੂੰ ਘਰੇ ਬੈਠੇ ਹੀ ਜਿਹੜਾ ਮਰਜ਼ੀ ਸੂਟ ਹੋਵੇ, ਤੁਸੀਂ ਉਹਨੂੰ ਆਰਾਮ ਨਾਲ ਇੱਕ ਨਿਊ ਲੁੱਕ, ਕਹਿੰਦੇ ਨਾ ਵੀ ਪੁਰਾਣੇ ਸੂਟ ਪਾ ਪਾ ਕੇ ਅੱਕ ਗਿਆ ਅਤੇ ਬਟ ਉਹ ਹਜੇ ਵੀ ਮਤਲਬ ਕਿ ਪਾਉਣ ਯੋਗ ਨੇ, ਉਹਨਾਂ ਨੂੰ ਇੱਕ ਨਿਊ ਲੁੱਕ ਦੇ ਕੇ ਤੁਸੀਂ ਉਹਨੂੰ ਰੀਯੂਜ਼ ਕਰ ਸਕਦੇ ਹੋ। ਇੱਕ ਮੈਂ ਤੁਹਾਨੂੰ ਇਹਦੇ ਬਾਰੇ ਹੋਰ ਦੱਸ ਦੇਣਾ ਚਾਹੁੰਦੀ ਹਾਂ ਵੀ ਜਿਹੜਾ ਇਹ ਪੇਂਟ ਹੈ, ਜੇ ਤੁਸੀਂ ਮੰਗਵਾਓਗੇ ਵੀ ਤਾਂ ਵੀ ਇਹ ਮਤਲਬ ਕਿ ਜੇ ਤੁਸੀਂ ਪੇਂਟ ਕਰੋਗੇ ਇਹਦੇ ਨਾਲ, ਕੋਈ ਵੀ ਆਊਟਲਾਈਨਿੰਗ ਕਰੋਗੇ, ਸ਼ੇਡਿੰਗ ਕਰੋਗੇ, ਤਾਂ ਕੀ ਆ ਵੀ ਇਹ ਥੋੜ੍ਹਾ ਸੁੱਕਣ 'ਤੇ ਟਾਈਮ ਲੈਂਦਾ, ਤਾਂ ਕਰਕੇ ਇਹਨੂੰ ਪੂਰੀ ਰਾਤ ਤੱਕ ਸੁੱਕਣ ਦਿਓ ਜੇ, ਜਿਹਦੇ ਨਾਲ ਇਹ ਹੋਰ ਵੀ ਸੋਹਣਾ ਲੱਗੇਗਾ ਅਤੇ ਬਹੁਤ ਟਾਈਮ ਤੱਕ ਵੀ ਉਤਰੇਗਾ ਨਹੀਂ। ਮਤਲਬ ਕਿ ਇਹ ਉਤਰਦਾ ਤਾਂ ਬਿਲਕੁਲ ਵੀ ਹੈਗਾ ਨਹੀਂ ਗਾ, ਵੀ ਬਹੁਤ ਟਾਈਮ ਤੋਂ ਮੈਂ ਇਹ ਯੂਜ਼ ਕਰਦੀ ਹੈਗੀ, ਕਿਸੇ ਤੋਂ ਵੀ ਕੰਪਲੇਂਟਸ ਨਹੀਂ ਆਈਆਂ, ਮੇਰੇ ਖੁਦ ਦੀ ਕੋਈ ਕੰਪਲੇਂਟਸ ਹੈ ਨਹੀਂ ਇਹਦੇ ਪ੍ਰਤੀ। ਦੇਖੋ, ਦੇਖੋ ਹੁਣ ਆਹ ਵਾਲਾ ਇੱਕ ਫਲਾਵਰ ਵੇਖੋ, ਜਿਹੜਾ ਕੀ ਹੈ ਬਿਨਾਂ ਸ਼ੇਡਿੰਗ ਤੋਂ ਆ, ਤੇ ਆਹ ਵਾਲਾ ਇੱਕ ਫਲਾਵਰ ਵੇਖੋ, ਕਿੰਨਾ ਫਰਕ ਹੈ ਦੋਹਾਂ ਦੇ ਵਿੱਚ, ਜਿਹਨੂੰ ਸਿਰਫ ਆਪਾਂ ਇੱਕ ਸ਼ੇਡ ਕਰਕੇ ਬਦਲਤਾ, ਜੇ ਸਿਰਫ ਇੱਕ ਆਊਟਲਾਈਨਿੰਗ ਕਰਕੇ ਜਿਹਨੂੰ ਆਪਾਂ ਇਹਦੇ ਤੋਂ ਆਹ ਬਣਾਤਾ। ਹੁਣ ਤੁਸੀਂ ਇਹ ਦੇਖ ਸਕਦੇ ਹੋ ਵੀ ਕਿੰਨਾ ਇਹ ਈਜ਼ੀ ਆ, ਵੀ ਆਪਾਂ ਕੋਈ ਵੀ ਲੇਡੀ ਘਰੇ ਬੈਠ ਕੇ ਇਹ ਕੰਮ ਕਰ ਸਕਦੀ ਆ। ਤੇ ਜ਼ਰੂਰੀ ਨਹੀਂ ਵੀ ਆਪਾਂ ਹੋਰਾਂ ਦੇ ਕੱਪੜੇ ਕਰਨੇ ਹੈਗੇ ਇੱਦਾਂ ਦੇ ਪੇਂਟ, ਬਲਕਿ ਜਿਹੜੇ ਆਪਣੇ ਖੁਦ ਦੇ ਕੱਪੜੇ ਜਿਹਨਾਂ ਦੇ ਪੇਂਟ ਕੀਤਾ ਹੋਇਆ, ਆਲਰੇਡੀ ਪੇਂਟਡ ਆਏ ਨੇ, ਬਟ ਆਪਾਂ ਉਹਨੂੰ ਹੋਰ ਵੀ ਨਿਖਾਰਨਾ ਚਾਹੁੰਦੇ ਹਾਂ, ਤਾਂ ਆਪਾਂ ਇਹ 'ਤੇ ਕਰ ਸਕਦੇ ਹਾਂ। ਹੁਣ ਜਿਵੇਂ ਅੱਜ ਕੱਲ੍ਹ ਦੇ ਪ੍ਰਿੰਟਡ ਲੋਕੀ ਬਹੁਤ ਪਾਉਂਦੇ ਨੇ, ਤੇ ਉਹ ਜਿਹੜੇ ਕਿ ਫਲਾਵਰ ਹੁੰਦੇ ਆ ਪ੍ਰਿੰਟਡ ਸੂਟਾਂ ਦੇ ਉੱਪਰ, ਉਹਨਾਂ ਦੇ ਸਾਈਡ ਸਾਈਡ 'ਤੇ ਵੀ ਇਹੀ ਕਰ ਸਕਦੇ, ਜਿਹੜੇ ਬਹੁਤ ਚੱਲੇ ਨੇ, ਜਿਹੜੇ ਕਿ ਲੋਕੀ ਆਮ ਹੀ ਮਾਰਕੀਟ 'ਚੋਂ ਲੈਂਦੇ ਨੇ, ਬਟ ਕੀ ਆ ਉਹ ਮਹਿੰਗਾ ਲਾ ਦਿੰਦੇ ਨੇ। ਸੋ ਮੈਂ ਤੁਹਾਨੂੰ ਇਹੀ ਸਲਾਹ ਦੇਵਾਂਗੀ ਕਿ ਇਹ ਹੀ ਯੂਜ਼ ਕਰੋ। ਤਾਂ ਦੇਖੋ ਜੀ, ਹੁਣ ਤੁਸੀਂ ਦੇਖ ਸਕਦੇ ਹੋ ਵੀ ਇਹਨਾਂ ਛੋਟੀਆਂ ਛੋਟੀਆਂ ਟਿਊਬਸ ਨੇ, ਲਾਈਕ ਇੱਦਾਂ ਇਸ ਵਾਈਟ ਟਿਊਬ ਨੇ ਕਿੱਡਾ ਸੋਹਣਾ ਕਲਰ ਲਿਆ ਦਿੱਤਾ ਸੂਟ ਦੇ ਉੱਪਰ। ਤੁਸੀਂ ਦੇਖ ਸਕਦੇ ਹੋ ਕਿੰਨੀ ਸ਼ਾਈਨਿੰਗ ਕਰ ਰਿਹਾ, ਕਿੰਨਾ ਨਿਖਰ ਕੇ ਆਇਆ ਰੰਗ। ਤੁਸੀਂ ਵੀ ਇਹਨੂੰ ਘਰ ਬੈਠੇ ਕਰ ਸਕਦੇ ਆ। ਤੇ ਹੁਣ ਮੈਂ ਤੁਹਾਨੂੰ ਸਾਰਾ ਸੂਟ ਪੇਂਟ ਕਰਕੇ ਦਿਖਾਵਾਂਗੀ। ਲਓ ਜੀ, ਦੇਖੋ ਹੁਣ ਤੁਹਾਨੂੰ ਮੈਂ ਪੂਰਾ ਸੂਟ ਦਿਖਾ ਰਹੀ ਹਾਂ। ਆ ਵੇਖੋ ਕਿੱਡਾ ਸੋਹਣਾ ਡਿਜ਼ਾਈਨ ਆਉਂਦਾ ਪਿਆ ਹੈ, ਵੀ ਪੂਰਾ ਇਦਾਂ ਲੱਗਦਾ ਪਿਆ ਹੈ ਜਿੱਦਾਂ ਆਪਾਂ ਰੈਡੀਮੇਡ ਹੀ ਲਿਆ ਹੋਵੇ। ਦੇਖੋ ਹਰ ਇੱਕ ਫਲਾਵਰ ਦੀ ਇੱਕ ਵੱਖਰੀ ਸ਼ਾਈਨਿੰਗ ਜੋ ਕਿ ਆ ਰਹੀ ਹੈ। ਮੈਂ ਇਹ ਨਹੀਂ ਕਹਿ ਰਹੀ ਵੀ ਤੁਸੀਂ ਵੀ ਇਦਾਂ ਹੀ ਕਰੋ, ਮਤਲਬ ਤੁਸੀਂ ਆਪਦਾ ਡਿਜ਼ਾਈਨ ਅਲੱਗ ਕਰੋ, ਕੋਈ ਹੋਰ ਤਰੀਕੇ ਨਾਲ, ਜਿਵੇਂ ਇਹਦੇ ਵਿੱਚ ਸ਼ੇਡਿੰਗ ਕਰ ਦਿਓ, ਜਿਵੇਂ ਸੈਂਟਰ 'ਚ ਯੈਲੋ ਕਲਰ ਤੇ ਉੱਥੇ ਸ਼ੇਡ ਕਰ ਦਿਓ। ਤੁਸੀਂ ਆਪੋ ਆਪਣੇ ਤਰੀਕੇ ਨਾਲ ਕਰ ਸਕਦੇ ਆ। ਸੋ ਹੁਣ ਜੇ ਤੁਹਾਨੂੰ ਮੇਰਾ ਆਹ ਜੋ ਵੀ ਆ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਿਓ, ਕਮੈਂਟ ਲਾਈਕ ਕਰਨਾ ਭੁੱਲਿਓ ਨਾ, ਕਿਉਂਕਿ ਸਾਨੂੰ ਵੀ ਬਹੁਤ ਮਿਹਨਤ ਲੱਗਦੀ ਹੈ ਇਹ ਸਭ ਕੁਝ ਕਰਨ 'ਤੇ। ਬਟ ਆਫਲਾਈਨ ਬਹੁਤ ਹੀ ਸੌਖਾ ਹੋ ਜਾਂਦਾ ਹੈ ਸਾਡੇ ਲਈ, ਕਿਉਂਕਿ ਸਾਨੂੰ ਆਫਲਾਈਨ ਕੋਈ ਕੈਮਰਾ ਫੜਨ ਦੀ, ਸਿਰਫ ਇੱਕ ਟਿਊਬ ਫੜਨ ਦੀ ਲੋੜ ਹੈ, ਜਿਹੜਾ ਕਿ ਹੁਣ ਤੁਹਾਨੂੰ ਵੀ ਪਤਾ ਹੀ ਹੈ 10 ਮਿੰਟਾਂ 'ਚ ਪੂਰਾ ਕਰਤਾ। ਸੋ ਪਲੀਜ਼ ਘਰ ਬੈਠੇ ਹੀ ਤਿਆਰ ਕਰੋ। ਬੀਬੀਆਂ ਨੂੰ ਬੇਨਤੀ ਹੈ ਕਿ ਬਹੁਤਾ ਪੈਸੇ ਲਾਉਣ ਦੀ ਲੋੜ ਨਹੀਂ ਮਹਿੰਗੇ ਸੂਟਾਂ 'ਤੇ, ਕਿਉਂਕਿ ਆਪਾਂ ਘਰ ਵਿੱਚ ਬੈਠੇ ਹੀ ਇੱਕ ਆਮ ਸੂਟ ਨੂੰ ਮਹਿੰਗੇ ਸੂਟ ਦੇ ਵਿੱਚ ਬਦਲ ਸਕਦੇ ਹਾਂ। ਸੋ ਧੰਨਵਾਦ। ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬ ਕਰਨਾ ਪਲੀਜ਼ ਭੁੱਲੋ ਜੇ ਨਾ। Bye bye.